ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਫਿਰ ਇੱਕ ਵਾਰੀ ਨਿੱਘਾ ਸਵਾਗਤ ਹੈ। ਅੱਜ ਦਾ ਪ੍ਰੋਗਰਾਮ ਜਿਹੜਾ ਹੈ, ਗੱਲ ਕੀਤਿਆਂ ਦੂਰ ਜਾਂਦੀ ਹੈ। ਅੱਜ ਦਾ ਪ੍ਰੋਗਰਾਮ ਵੀ ਕੁਝ ਸੀਰੀਅਸ ਗੱਲਬਾਤ ਦੇ ਨਾਲ ਹਾਜ਼ਰ ਹੈ। ਅੱਜ ਅਸੀਂ ਗੱਲ ਕਰਾਂਗੇ ਸਾਡੇ ਖਾਸ ਕਰਕੇ ਜਿਹੜੇ ਇੰਡੀਆ ਦੇ ਹਸਪੀਟਲ, ਜਿਹੜਾ ਉਹਨਾਂ ਦਾ ਸਿਸਟਮ ਹੈ। ਜਦੋਂ ਅਸੀਂ ਗੱਲ ਕਰਦੇ ਹਾਂ, ਇਸ ਦੇ ਵਿੱਚ ਸਾਰਿਆਂ ਦੀ ਗੱਲ ਨਹੀਂ ਹੁੰਦੀ, ਉਹਨਾਂ ਦੀ ਮੋਸਟਲੀ ਉਹਨਾਂ ਦੀ ਗੱਲ ਹੁੰਦੀ ਹੈ ਕਿ ਜਿਨ੍ਹਾਂ ਨੇ ਹਸਪੀਟਲ ਜਾਂ ਡਾਕਟਰ, ਜਿਸ ਨੂੰ ਕਿਹਾ ਜਾਂਦਾ ਹੈ ਕਿ ਰੱਬ ਤੋਂ ਬਾਅਦ ਇੱਕ ਡਾਕਟਰ ਹੀ ਹੁੰਦਾ ਹੈ, ਜਿਨ੍ਹਾਂ ਨੇ ਕਿ ਆਪਣਾ ਧੰਦਾ ਜਿਹੜਾ ਹੈ ਉਸ ਨੂੰ ਵੀ ਬਹੁਤ ਜ਼ਿਆਦਾ ਕਈ ਵਾਰੀ ਸ਼ਰਮਸਾਰ ਕੀਤਾ ਹੋਇਆ ਹੈ, ਉਹਨਾਂ ਦੀ ਗੱਲ ਕਰਾਂਗੇ। ਫਿਰ ਅੱਜ ਇੱਕ ਵਾਰੀ ਬੜੀ ਆਵਾਜ਼ ਉੱਠੀ ਹੈ, ਇੱਕ ਸਾਡਾ ਬੋਡੀ ਬਿਲਡਰ ਵੀਰ ਜਿਸ ਨੇ ਕਿ ਦੁਨੀਆ ਦੇ ਵਿੱਚ ਬੜਾ ਨਾਂ ਕੀਤਾ, ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਦਾ ਕਿ ਅੰਮ੍ਰਿਤਸਰ ਦੇ ਫੋਰਟੀ ਹਸਪੀਟਲ ਦੇ ਵਿੱਚ ਉਹਨਾਂ ਦਾ ਇਹ ਇਲਾਜ ਦੇ ਦੌਰਾਨ, ਕਿਉਂਕਿ ਉਹ ਇੱਕ ਛੋਟੀ ਜਿਹੀ ਸਰਜਰੀ ਕਰਾਉਣ ਗਿਆ ਸੀ, ਉਸ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਉਹਨਾਂ ਨੂੰ ਜਿਸ ਮੈਡੀਸਿਨ ਦੇ ਨਾਲ, ਜਿਸ ਦੇ ਨਾਲ ਦਵਾਈ ਦੇ ਨਾਲ ਕਹਿੰਦੇ ਸੀ ਕਿ ਉਹਨਾਂ ਨੂੰ ਉਹਨਾਂ ਨੇ ਬੇਹੋਸ਼ ਕਰਨਾ ਹੁੰਦਾ, ਉਸ ਦੇ ਨਾਲ ਉਹਨਾਂ ਨੇ ਪਹਿਲਾਂ ਥੋੜ੍ਹੀ ਲਾਈ, ਤਕੜਾ ਸੀ, ਉਸ ਤੋਂ ਬਾਅਦ ਕਹਿੰਦੇ ਹਨ ਕਿ ਓਵਰਡੋਜ਼ ਉਹ ਜ਼ਿਆਦਾ ਲਾਉਣ ਦੇ ਕਰਕੇ ਜਿਹੜਾ ਕਿ ਉਹ ਉੱਥੇ ਉਸ ਨੌਜਵਾਨ ਦੀ, ਉਸ ਗੱਭਰੂ ਦੀ, ਉਸ ਹੀਰੋ ਦੀ, ਸਾਡਾ ਪੰਜਾਬੀਆਂ ਦਾ ਇੱਕ ਹੀਰੋ ਸੀ, ਉਸ ਦੀ ਮੌਤ ਉਸ ਦੀ ਉੱਥੇ ਡੈਥ ਹੋ ਜਾਂਦੀ ਹੈ। ਸਭ ਬਹੁਤ ਜ਼ਿਆਦਾ ਅਫਸੋਸ ਹੈ, ਬਹੁਤ ਮਾੜੀ ਗੱਲ। ਇੱਦਾਂ ਦੇ ਹੀਰੇ, ਇੱਦਾਂ ਦੇ ਸਪੋਰਟਸਮੈਨ, ਇੱਦਾਂ ਦੇ ਜਿਹੜੇ ਪਾਲਣੇ ਬਹੁਤ ਸਮਾਂ ਲੱਗਦਾ, ਪਰ ਸਾਡੇ ਹੱਥਾਂ ਦੇ ਵਿੱਚੋਂ ਫਿਰ ਇੱਕ ਡਾਕਟਰ ਜਿਸ ਨੂੰ ਕਿ ਰੱਬ ਤੋਂ ਬਾਅਦ ਕਿਹਾ ਜਾਂਦਾ ਨੇ, ਉਹਨਾਂ ਨੇ ਉਹ ਵੀ ਹੀਰਾ ਜਿਹੜਾ ਖੋਹ ਲਿਆ ਸਾਡੇ ਕੋਲੋਂ। ਸੋ ਜ਼ਰੂਰ ਹੈ ਕਿ ਇਹੋ ਜਿਹੀ ਜਿਹੜੀ ਕਾਰਵਾਈਆਂ ਹੋਣੀਆਂ ਚਾਹੀਦੀਆਂ ਹਨ। ਜਿੰਨਾ ਚਿਰ ਇਹ ਕਾਰਵਾਈਆਂ ਨਾ ਹੋਣਗੀਆਂ, ਜਿੰਨਾ ਚਿਰ ਅਸੀਂ ਇਹੋ ਜਿਹੀਆਂ ਗੱਲਾਂ ਤੋਂ ਬਾਅਦ ਚੁੱਪ ਕਰਕੇ ਬਹਿੰਦੇ ਰਵਾਂਗੇ, ਤਾਂ ਅੱਗੋਂ ਇਹ ਕੰਮ ਰੁਕਣ ਵਾਲਾ ਨਹੀਂ ਹੈ। ਸੋ ਅਜੇ ਰਾਜਵੀਰ ਜਵੰਦਾ ਦੀ ਲਾਸ਼ ਠੰਡੀ ਨਹੀਂ ਸੀ ਹੋਈ ਕਿ ਉਸ ਤੋਂ ਬਾਅਦ ਇਹ ਵੀ ਜਿਹੜਾ ਭਾਣਾ ਵਰਤ ਗਿਆ। ਬਹੁਤ ਹੀ ਇੱਕ ਮਾੜੀ ਗੱਲ ਹੋਈ। ਜਿਨ੍ਹਾਂ ਹਸਪੀਟਲਸ ਦੀ ਸਿਸਟਮ ਦੀ ਗੱਲ ਕਰਾਂ, ਕਰੋਨਾ ਦੇ ਜਦੋਂ ਕਰੋਨਾ ਆਇਆ ਸੀ, ਜਿਹੜੇ ਹਸਪੀਟਲਾਂ ਨੇ ਬੜੇ ਬੜੇ ਲੋਨ ਲਏ ਹੋਏ ਸੀ ਨਾ, ਉਹਨਾਂ ਦੇ ਕਰੋਨਾ ਦੇ ਵਿੱਚ ਬਹੁਤਿਆਂ ਹਸਪੀਟਲ ਨੇ ਆਪਣੇ ਲੋਨ ਵੀ ਫ੍ਰੀ ਕਰ ਲਏ ਅਤੇ ਬੜੇ ਪੈਸੇ ਕਮਾਏ। ਉਦੋਂ ਵੀ ਉਹਨਾਂ ਨੂੰ ਇੱਕ ਮੌਕਾ ਮਿਲਿਆ ਸੀ ਪੈਸੇ ਕਮਾਉਣ ਦਾ। ਮੈਂ ਕਈ ਆਪਣੇ ਪਰਸਨਲ ਦੋਸਤਾਂ ਨੂੰ ਜਾਣਦਾ ਹਾਂ ਕਿ ਜਿਨ੍ਹਾਂ ਦੇ ਉੱਥੇ ਬਗੈਰ ਕਿਸੇ ਗੱਲ ਤੋਂ ਪਰਿਵਾਰਾਂ ਦੇ ਚੀਕ ਚਿਹਾੜੇ, ਹਸਪਤਾਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਡੈੱਡ ਬੋਡੀਆਂ ਲੈ ਕੇ ਮੁੜਨਾ ਪਿਆ। ਇੱਥੋਂ ਵੀ ਸਾਡੇ ਨਿਊਯਾਰਕ ਤੋਂ ਵੀ ਸਾਡਾ ਇੱਕ ਦੋਸਤ ਹੈ ਬਲਵਿੰਦਰ ਭੌਰਾ ਜੀ, ਉਹ ਵੀ ਉੱਥੇ ਗਏ ਸਨ ਆਪਣੀ ਵਾਈਫ ਦੇ ਨਾਲ ਹੱਸਦਿਆਂ ਖੇਡਦਿਆਂ, ਪਰ ਜੇ ਉਹ ਹਸਪੀਟਲ ਨਾ ਜਾਂਦੇ ਤੇ ਅੱਜ ਉਹਨਾਂ ਦੀ ਵਾਈਫ ਜਿਉਂਦੀ ਹੋਣੀ ਸੀ। ਉਹ ਵੀ ਜਾ ਕੇ ਇੱਕ ਭੇਟ ਚੜ੍ਹੇ ਸੀ ਇੱਕ ਲੁਧਿਆਣੇ ਦੇ ਹਸਪੀਟਲ ਦੇ ਵਿੱਚ, ਇਸ ਕਰੋਨਾ ਦੇ ਨਾਂ ਦੇ ਹੇਠ ਉਹਨਾਂ ਦਾ ਵੀ ਉੱਥੇ ਮਰਡਰ ਹੋਇਆ ਸੀ ਉਹਨਾਂ ਦੀ ਵਾਈਫ ਦਾ ਵੀ। ਬੜੀਆਂ ਮੇਰੇ ਕੋਲ ਇਦਾਂ ਦੀਆਂ ਜਿਹੜੀਆਂ ਕਹਾਣੀਆਂ ਨੇ, ਜਿਹੜੀਆਂ ਸਟੋਰੀਆਂ ਨੇ, ਜਿਹੜੀਆਂ ਲੋਕਾਂ ਦੇ ਨਾਲ ਹੋਈਆਂ ਉੱਥੇ। ਹਸਪੀਟਲਾਂ ਦੇ ਵਿੱਚ ਦੇਖੋ ਜੀ ਕੀ ਕੁਛ ਉੱਥੇ ਹੁੰਦਾ ਹੈ। ਹਸਪੀਟਲਾਂ ਦੇ ਵਿੱਚ ਕੋਈ ਸਿਸਟਮ ਨਹੀਂ। ਉੱਥੋਂ ਜਦੋਂ ਤੁਸੀਂ ਕਿਸੇ ਕੋਲੋਂ ਰਿਪੋਰਟ ਲੈਂਦੇ ਹੋ, ਤੁਹਾਨੂੰ ਛੇਤੀ ਰਿਪੋਰਟ ਨਹੀਂ ਦਿੰਦੇ। ਉਹ ਹੀ ਦਵਾਈਆਂ ਜਿਹੜੀਆਂ ਲਿਖ ਲਿਖ ਕੇ ਦੇਈ ਜਾਂਦੇ ਹਨ, ਉਹ ਦਵਾਈਆਂ ਖਰੀਦਦੇ ਹਨ। ਉਹ ਖਰੀਦ ਵੀ ਉੱਥੋਂ ਸਕਦੇ ਹਨ ਜਿਹੜੀਆਂ ਉਹਨਾਂ ਦੀ ਉੱਥੇ ਦਵਾਈਆਂ ਦੀ ਦੁਕਾਨ ਹੁੰਦੀ, ਬਾਹਰੋਂ ਖਰੀਦ ਨਹੀਂ ਸਕਦੇ। ਢੇਰ ਲਾਈ ਜਾਂਦੇ ਹਨ, ਲਾਈ ਜਾਂਦੇ ਹਨ, ਉਹ ਹੀ ਦਵਾਈਆਂ ਵਾਪਸ ਫਿਰ ਉੱਥੇ ਆ ਜਾਂਦੀਆਂ ਹਨ। ਇੱਦਾਂ ਦਾ ਬਹੁਤ ਕੁਛ ਜਿਹੜਾ ਉੱਥੇ ਹੋ ਰਿਹਾ ਹੈ। ਇੱਥੋਂ ਤੱਕ ਕਿ ਵੈਂਟੀਲੇਟਰ ਦੇ ਉੱਤੇ ਵੀ ਕਈ ਵਾਰੀ ਕਈ ਮਰੀਜ਼ਾਂ ਨੂੰ ਉਹਨਾਂ ਦੀ ਡੈਥ ਤੋਂ ਬਾਅਦ ਵੀ ਪਾ ਦਿੱਤਾ ਜਾਂਦਾ ਹੈ ਅਤੇ ਵੈਂਟੀਲੇਟਰ ਦਾ ਜਿਹੜਾ ਉਹਨਾਂ ਦੇ ਕੋਲੋਂ ਵੱਧ ਪੈਸੇ ਲੈਣ ਕਰਕੇ, ਜੇ ਇਸ ਗਰੀਬ ਪਰਿਵਾਰ ਨੂੰ ਜਿਹਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਵੈਂਟੀਲੇਟਰ ਦੇ ਚਾਰਜ ਕਰਕੇ ਉਹਨਾਂ ਦੀ ਵੀ ਪੂਰੀ ਉੱਥੇ ਛਿੱਲ ਲਾਹੀ ਜਾਂਦੀ ਹੈ। ਕਿਉਂਕਿ ਜਦੋਂ ਕਿਸੇ ਦਾ ਕੋਈ ਬੰਦਾ ਬਿਮਾਰ ਹੁੰਦਾ ਹੈ, ਉਹ ਜਾ ਕੇ ਜਦੋਂ ਹਸਪੀਟਲ ਵਿੱਚ ਜਾ ਕੇ ਇੰਨੀ ਗੱਲ ਕਹਿ ਦੇਵੇ ਕਿ ਡਾਕਟਰ ਸਾਹਿਬ, ਡਾਕਟਰ ਸਾਹਿਬ, ਸਾਡਾ ਮਰੀਜ਼ ਜਿਹੜਾ ਘਰ ਆਉਣਾ ਚਾਹੀਦਾ ਹੈ, ਪੈਸਿਆਂ ਦੀ ਸਾਨੂੰ ਪਰਵਾਹ ਕੋਈ ਨਹੀਂ, ਪੈਸੇ ਜਿੰਨੇ ਕਹੋਗੇ ਅਸੀਂ ਲਾਵਾਂਗੇ, ਭਾਵੇਂ ਉਹਨਾਂ ਕੋਲ ਨਾ ਵੀ ਹੋਣ, ਇਹ ਗੱਲ ਕਹੀ ਜਾਂਦੀ ਹੈ। ਪਰ ਉਹ ਇਹ ਗੱਲ ਪਿਕ ਕਰਦੇ ਹਨ, ਉਹ ਗੱਲ ਉਹ ਕੈਸ਼ ਕਰ ਲੈਂਦੇ ਹਨ ਵੀ ਇਹਨਾਂ ਨੂੰ ਹੁਣ ਇਹਨਾਂ ਨੇ ਪੈਸੇ ਲਾਉਣੇ ਹੀ ਹੈ। ਫਿਰ ਬਸ ਉਸ ਦਿਨ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨਾ, ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਜਿਹੜੀ ਹਸਪੀਟਲ ਦੇ ਉੱਤੋਂ ਜਿਹੜੀ ਇਹਨਾਂ ਦੀ ਸਾਰਿਆਂ ਦੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜੇ ਕਾਰਪੋਰੇਟ ਹਸਪੀਟਲ ਵਾਲੇ ਹੁੰਦੇ ਹਨ ਜਿਹੜੇ, ਇਹ ਜਿਹੜੇ ਕਈ ਵਿੱਚੋਂ ਕੈਂਪ ਵੀ ਜਾ ਕੇ ਲਾਉਂਦੇ ਹਨ, ਪਿੰਡਾਂ ਦੇ ਵਿੱਚ ਕੈਂਪ ਵੀ ਲਾਉਂਦੇ, ਸ਼ਹਿਰਾਂ ਵਿੱਚ। ਇਹ ਕੈਂਪ ਲਾ ਕੇ ਵੀ ਕਈ ਵਾਰੀ ਕੈਂਪਾਂ ਦੇ ਵਿੱਚ ਲੋਕਾਂ ਨੂੰ ਫ੍ਰੀ ਦਵਾਈਆਂ ਦੇ ਕੇ, ਉਹਨਾਂ ਨੂੰ ਬਿਮਾਰੀਆਂ ਦੱਸ ਕੇ ਤੇ ਉਹਨਾਂ ਨੂੰ ਆਪਣੇ ਮਰੀਜ਼ ਬਣਾਉਂਦੇ ਹਨ। ਇਹ ਵੀ ਗੱਲ ਦੇਖਣ ਦੇ ਵਿੱਚ ਆਈ ਹੈ। ਸੋ ਇਹ ਵੀ ਗੱਲਾਂ ਜ਼ਰੂਰ ਦੇਖਿਆ ਕਰੋ ਜਦੋਂ ਫ੍ਰੀ ਤੁਸੀਂ ਕਿਤੇ ਲੈਣ ਜਾਂਦੇ ਹੋ। ਕਈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਬੜੇ ਚੰਗੇ ਨੇ, ਮੈਂ ਜਾਣਦਾ ਜਿਹੜੇ ਵਧੀਆ ਕੰਮ ਕਰ ਰਹੇ ਹਨ, ਓਬਰਾਏ ਸਾਹਿਬ ਹਨ, ਉਹ ਜਾ ਕੇ ਕਰਦੇ ਹਨ, ਉਹ ਵਧੀਆ ਕਰਦੇ ਹਨ। ਪਰ ਕਈ ਜਿਹੜੇ ਕਾਰਪੋਰੇਟ ਅਕਾਊਂਟ ਹੈ, ਉਹਨਾਂ ਦੇ ਕੋਲੋਂ ਬਚ ਕੇ ਰਹੋ। ਕਈ ਉਹ ਵੀ ਤੁਹਾਨੂੰ ਧੱਕੇ ਦੇ ਨਾਲ ਤੁਹਾਨੂੰ ਮੁੜ ਕੇ ਥੋੜੀ ਦਵਾਈ ਦੇ ਕੇ ਆਪਣਾ ਜਿਹੜਾ ਮਰੀਜ਼ ਬਣਾ ਲੈਂਦੇ ਹਨ। ਮੈਂ ਆਪਣੀ ਤੁਹਾਨੂੰ ਹੱਡ ਬੀਤੀ, ਕਿਸੇ ਦੀ ਨਹੀਂ ਮੈਂ ਗੱਲ ਕਰਦਾ, ਆਪਣੀ ਮੈਂ ਤੁਹਾਨੂੰ ਹੱਡ ਬੀਤੀ ਗੱਲ ਸੁਣਾਉਣਾ। ਮੇਰੇ ਨਾਲ ਵੀ ਇਹ ਗੱਲ ਹੋਈ ਸੀ। ਮੇਰੇ ਫਾਦਰ ਸਾਹਿਬ ਨੂੰ ਜਲੰਧਰ ਦਾ ਇੱਕ ਬਹੁਤ ਵੱਡਾ ਹਸਪਤਾਲ, ਜਿਹਨੂੰ ਟੈਗੋਰ ਹਸਪੀਟਲ ਕਹਿੰਦੇ ਹਨ, ਉਸ ਦੇ ਵਿੱਚੋਂ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ। ਕਹਿੰਦੇ ਵੀ ਇਹਨਾਂ ਦੀ ਜਿੰਨੀ ਸੇਵਾ ਕਰਨੀ ਕਰ ਲਓ। ਅਸੀਂ ਉੱਥੇ ਉਹਨਾਂ ਨੂੰ ਘਰੇ ਉੱਥੇ ਲੈ ਗਏ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸ ਟਾਈਮ ਫਟਾਫਟ ਇੰਡੀਆ ਤੋਂ ਜਾ ਕੇ ਤੇ ਸਾਰਿਆਂ ਦੇ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੈਂ ਉਹਨਾਂ ਦੀ ਹਾਲਾਤ ਨਹੀਂ ਸੀ ਆਉਣ ਵਾਲੀ, ਪਰ ਜਿੱਦਾਂ ਮਰਜ਼ੀ ਸੀ ਆਪਣਾ ਤਰੀਕਾ ਵਰਤ ਕੇ ਅਸੀਂ ਉਹਨਾਂ ਨੂੰ ਅਮਰੀਕਾ ਵਿੱਚ ਲੈ ਕੇ ਇੱਥੇ ਆਉਂਦਿਆਂ ਹੀ ਕੈਨੇਡੀ ਏਅਰਪੋਰਟ ਤੋਂ ਉਤਰ ਕੇ ਅਸੀਂ LIJ hospital ਵਿੱਚ ਜਾਂਦੇ ਹਾਂ। ਉੱਥੇ ਜਾ ਕੇ ਉਹਨਾਂ ਦਾ ਇਲਾਜ ਸ਼ੁਰੂ ਹੁੰਦਾ ਤੇ ਉਹਨਾਂ ਨੂੰ ਜਦੋਂ ਉਹਨਾਂ ਚੈੱਕ ਕੀਤਾ ਕਿ ਇੱਕ ਵਾਰੀ ਡਿੱਗੇ ਸੀ, ਉਹਨਾਂ ਦੇ ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ ਬਲੱਡ ਜੰਮਿਆ ਸੀ। ਉਹਨਾਂ ਨੇ ਬਲੱਡ ਕਲੀਨ ਕਰਨਾ ਸ਼ੁਰੂ ਕੀਤਾ ਤੇ ਪੰਜਵੇਂ ਛੇਵੇਂ ਦਿਨ ਉਹ ਬਜ਼ੁਰਗ ਸਾਡੇ ਬਿਲਕੁਲ ਵਧੀਆ ਠੀਕ ਹੋ ਗਏ, ਜਿਨ੍ਹਾਂ ਨੂੰ ਕਿ ਉਹਨਾਂ ਨੇ ਕਿਹਾ ਸੀ ਹੁਣ ਇਹਨਾਂ ਦੀ ਸਟੋਰੀ ਖਤਮ ਹੈ, ਇਹਨਾਂ ਦੀ ਸਾਡੇ ਕੋਲ ਕੋਈ ਇਲਾਜ ਨਹੀਂ ਜੇ ਆ, ਉਹਨਾਂ ਨੇ ਜਵਾਬ ਦੇ ਦਿੱਤਾ ਸੀ। ਤੇ ਇਸ ਤਰ੍ਹਾਂ ਹੀ ਹੋਰ ਵੀ ਸਾਡੇ ਇੱਕ ਵਾਰੀ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਲੱਗਦੀ ਕੈਂਸਰ ਹੈ, ਜਦੋਂ ਇੱਥੇ ਆ ਕੇ ਚੈੱਕ ਕਰਾਇਆ ਉਹਨਾਂ ਦੇ ਇਨਫੈਕਸ਼ਨ ਨਿਕਲਿਆ ਸੀ। ਸੋ ਇਹ ਜਿਹੜੀਆਂ ਮੈਂ ਉੱਥੋਂ ਦੇਖਿਆ ਹੈ ਵੀ ਉੱਥੋਂ ਜਿੰਨਾ ਚਿਰ ਤੁਹਾਨੂੰ ਆਪ ਨੌਲੇਜ ਨਾ ਹੋਵੇ, ਜਿੰਨਾ ਚਿਰ ਅਸੀਂ ਕੁਐਸਚਨ ਕਰਨੇ ਨਹੀਂ ਜਾਣਦੇ, ਓਨਾ ਚਿਰ ਤੁਹਾਨੂੰ ਹਸਪੀਟਲਾਂ ਵਿੱਚ ਬੜਾ ਬੁੱਧੂ ਬਣਾਇਆ ਜਾਂਦਾ ਸੀ। ਇਹ ਵੀ ਇੱਕ ਮੈਂ ਜੇ ਕਹਿ ਦੇਵਾਂ ਕਿ ਜਿਹੜੇ ਹਸਪੀਟਲ ਦੇ ਵੀ ਕਈ ਜਿਹਨਾਂ ਨੇ ਵੱਧ ਪੈਸੇ ਲਾ ਕੇ ਜਦੋਂ ਬਣਾਉਂਦੇ ਹਨ, ਉਹ ਪੈਸੇ ਇਕੱਠੇ ਕਰਨ ਨੂੰ ਇਹ ਵੀ ਕਈ ਵਾਰੀ ਇੱਕ ਕਿਸੇ ਅੱਤਵਾਦ ਦੇ ਨਾਲੋਂ ਘੱਟ ਨਹੀਂ ਹੁੰਦੇ, ਜਿਹੜੇ ਇਹ ਹਸਪੀਟਲ ਲੋਕਾਂ ਨੂੰ ਜਿਹੜਾ ਮਿਸਯੂਜ਼ ਕਰਦੇ ਹਨ, ਇਮੋਸ਼ਨਲ ਬਲੈਕਮੇਲ ਕਰਦੇ ਹਨ। ਸੋ ਹਮੇਸ਼ਾ ਜਦੋਂ ਵੀ ਪ੍ਰਮਾਤਮਾ ਪਹਿਲਾਂ ਕਰੇ ਕਿ ਤੁਹਾਨੂੰ ਕਦੇ ਹਸਪੀਟਲ ਨਾ ਜਾਣਾ ਪੈ ਜੇ, ਜਦੋਂ ਜਾਣਾ ਪੈ ਜਾਵੇ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ ਤੁਹਾਡੇ ਕੀ ਰਾਈਟਸ ਹਨ। ਉੱਥੇ ਜਾ ਕੇ ਅੱਖਾਂ ਮੀਟ ਕੇ ਇਮੋਸ਼ਨਲ ਹੋ ਕੇ ਕਦੇ ਨਾ ਕਹੋ ਕਿ ਜਿੰਨੇ ਮਰਜ਼ੀ ਪੈਸੇ ਲੈ ਲਓ, ਸਾਡਾ ਮਰੀਜ਼ ਠੀਕ ਕਰ ਦਿਓ। ਇੱਦਾਂ ਦੀਆਂ ਗੱਲਾਂ ਕਰੋਗੇ ਤੇ ਤੁਸੀਂ ਲੁੱਟਿਆ ਜਾਣਾ। ਤੁਸੀਂ ਗਰੀਬ ਹੋ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਤੁਹਾਡਾ ਬੰਦਾ ਮਰ ਜਾਵੇ ਉਹਨਾਂ ਨੂੰ ਕੋਈ ਨਹੀਂਗਾ। ਸੋ ਇਹਨਾਂ ਜਿਹੜੇ ਇੱਦਾਂ ਦੇ ਹਸਪੀਟਲ ਨੇ, ਉਹਨਾਂ ਦੇ ਉੱਤੇ ਵੀ ਜਿਹੜੀਆਂ ਜਿੰਨਾ ਚਿਰ ਕਾਰਵਾਈਆਂ ਨਹੀਂ ਹੁੰਦੀਆਂ, ਓਨਾ ਚਿਰ ਇਹ ਉੱਥੇ ਨੱਥ ਨਹੀਂ ਪੈਣੀ। ਇਹ ਹਸਪੀਟਲ ਦਾ ਵੀ ਜਿਹੜਾ ਧੰਦਾ, ਜਿਹੜਾ ਗੋਰਖ ਧੰਦਾ, ਜਿਹੜਾ ਠੱਗੀ ਦਾ ਧੰਦਾ, ਇੱਕ ਬੜਾ ਵੱਡਾ ਧੰਦਾ ਜਿਹੜਾ ਬਣ ਚੁੱਕਿਆ ਹੈ। ਇਹਨੇ ਵੀ ਬੜੀਆਂ ਦੀਆਂ ਜਾਨਾਂ ਲਈਆਂ ਤੇ ਬੜਿਆਂ ਨੂੰ ਇਹਨਾਂ ਨੇ ਘਰੋਂ ਬੇਘਰ ਕੀਤਾ, ਬੜਿਆਂ ਦੀਆਂ ਪ੍ਰਾਪਰਟੀਆਂ ਵਿਕਾਈਆਂ। ਇਹਨਾਂ ਵੱਲ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ। ਸੋ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਸੀ ਗੱਲ ਕੀਤਿਆਂ ਦੂਰ ਜਾਂਦੀ ਚ, ਮੈਂ ਹਮੇਸ਼ਾ ਤੁਹਾਡੇ ਨਾਲ ਸ਼ੁਗਲ ਵੀ ਕਰ ਲਈਦਾ ਵੀ ਇਹ ਕਿਸੇ ਨੂੰ ਦੱਸਣੀ ਨਹੀਂ, ਪਰ ਇਹ ਜਿਹੜੀ ਜ਼ਰੂਰ ਹੈ, ਇਹ ਜ਼ਰੂਰ ਵੇਕਅਪ ਕਾਲ ਹੈ, ਜਾਗਰਤੀ ਲੋਕਾਂ 'ਚ ਲਿਆਓ ਕਿ ਜ਼ਰੂਰ ਅੱਗੇ ਤੋਂ ਅੱਗੇ ਸਾਰਿਆਂ ਨੂੰ ਸ਼ੇਅਰ ਕਰਕੇ ਆਪਾਂ ਦੱਸੀਏ ਕਿ ਹਸਪੀਟਲ ਜਾ ਕੇ ਸਾਡੇ ਕੀ ਰਾਈਟਸ ਹਨ ਅਤੇ ਆਪਣਾ ਧਿਆਨ ਰੱਖੋ ਜ਼ਰੂਰ, ਅੱਖਾਂ ਮੀਟ ਕੇ ਪੂਰਾ ਯਕੀਨ ਨਾ ਕਰੋ ਉਹਨਾਂ ਤੇ ਜਿਨ੍ਹਾਂ ਨੂੰ ਅਸੀਂ ਕਿਸੇ ਕਹਿੰਦੇ ਸੀ, ਕਹਿੰਦੇ ਅੱਜ ਵੀ ਕਹਿੰਦੇ ਹਾਂ, ਹੈ ਵੀ ਨਾ ਸਾਰੇ ਮਾੜੇ ਨਹੀਂ ਹੈਗੇ, ਪਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਰੱਬ ਤੋਂ ਬਾਅਦ ਸਾਡਾ ਰੱਬ ਡਾਕਟਰ ਹੀ ਹੈ, ਉਹ ਵੀ ਹੁਣ ਜਿਨ੍ਹਾਂ ਨੂੰ ਅਸੀਂ ਰੱਬ ਕਹਿੰਦੇ ਸੀ, ਉਹ ਵੀ ਹੁਣ ਡਾਕੂਆਂ ਦਾ, ਚੋਰਾਂ ਦਾ ਕਈ ਰੂਪ ਧਾਰਨ ਕਰ ਚੁੱਕੇ ਨੇ, ਜੋ ਉਹਨਾਂ ਕੋਲੋਂ ਵੀ ਜ਼ਰੂਰ ਬਚੋ। ਸੋ ਬਹੁਤ ਬਹੁਤ ਧੰਨਵਾਦ ਜੀ। ਫਿਰ ਛੇਤੀ ਹੋਏਗੀ ਮੁਲਾਕਾਤ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ।